ਬਿਹਾਰ ਤੋਂ ਲਿਆ ਕੇ ਪੰਜਾਬ 'ਚ ਅਫੀਮ ਵੇਚਣ ਵਾਲਾ ਵਿਅਕਤੀ 1 ਕਿੱਲੋ 200 ਗ੍ਰਾਮ ਅਫੀਮ ਸਮੇਤ ਕਾਬੂ। ਸ੍ਰੀ ਸਰਵਣ ਸਿੰਘ, ਪੀ ਪੀ ਐਸ ਉਪ ਪੁਲਿਸ ਕਪਤਾਨ, ਸਬ ਡਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ, ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਇੱਕ ਅੰਤਰ ਰਾਜੀ ਨਸ਼ਾ ਤਸਕਰ ਨੂੰ 1 ਕਿਲੋ 200 ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ, ਪੀ ਪੀ ਐਸ ਉਪ ਪੁਲਿਸ ਕਪਤਾਨ, ਸਬ ਡਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਸਪੈਸ਼ਲ ਚੈਕਿੰਗ ਦੌਰਾਨ ਸਤਲੁਜ ਦਰਿਆ ਪੁਲ ਫਿਲੌਰ ਹਾਈਟੈਕ ਨਾਕੇ ਤੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ। ਪੁੱਛਣ ਤੇ ਉਸਨੇ ਆਪਣਾ ਨਾਮ ਸੁਰਿੰਦਰ ਮਹਾਤੋ ਪੁੱਤਰ ਮਥਰਾ ਮਹਾਤੋ, ਵਾਸੀ ਬਿਹੀਆ ਥਾਣਾ ਦਰਪਾ, ਜ਼ਿਲ੍ਹਾ ਚੰਪਾਰਨ ਬਿਹਾਰ ਦੱਸਿਆ, ਜੋ ਇਸ ਪਾਸੋਂ ਬਰਾਮਦ ਕੀਤੇ ਪਲਾਸਟਿਕ ਦੇ ਲਿਫਾਫੇ ਦੀ ਚੈਕਿੰਗ ਕਰਨ ਤੇ ਇਸ ਦੇ ਕਬਜ਼ਾ ਵਿੱਚੋਂ 1 ਕਿਲੋ 200 ਗ੍ਰਾਮ ਅਫੀਮ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕੀਤੀ ਕਿ ਫਿਲੌਰ ਏਰੀਆ ਵਿੱਚ ਕੋਈ ਵੀ ਨਸ਼ਾ ਸਪਲਾਈ ਦਾ ਕੰਮ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਅੰਦਰ ਕਰ ਦਿੱਤਾ ਜਾਵੇਗਾ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਦੋਸ਼ੀ ਕਾਫੀ ਸਮੇਂ ਤੋਂ ਬਿਹਾਰ ਤੋਂ ਅਫੀਮ ਲਿਆ ਕੇ ਜਲੰਧਰ ਜ਼ਿਲ੍ਹੇ ਦੇ ਪਿੰਡ ਭੋਗਪੁਰ, ਆਦਮਪੁਰ ਅਤੇ ਫਗਵਾੜਾ ਅਤੇ ਜ਼ਿਲ੍ਹਾ ਲੁਧਿਆਣਾ ਅਤੇ ਖੰਨਾ ਵਿਖੇ ਆਪਣੇ ਵੱਖ-ਵੱਖ ਗਾਹਕਾਂ ਨੂੰ ਸਪਲਾਈ ਕਰਦਾ ਰਿਹਾ ਹੈ, ਜੋ ਇਸ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਦਿਹਾਤੀ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਆ। ਕੁਝ ਦਿਨ ਪਹਿਲਾਂ ਅਸੀਂ ਕੈਸੋ ਆਪਰੇਸ਼ਨ ਵੀ ਕੀਤਾ ਸੀ, ਉਸ ਵਿੱਚ ਵੀ ਅਸੀਂ ਨੋਮੀਨੇਟ ਕੀਤੇ ਸੀ ਕੁਝ ਬੰਦੇ। ਉਹਦੀ ਹੀ ਲੜੀ ਦੇ ਵਿੱਚ ਜਿਹੜੇ ਸੀ ਸਾਡੇ SHO inspector Sukhdev Singh, SHO Phillaur ਤੇ ਉਹਦੀ ਟੀਮ ਵੱਲੋਂ ਟਰੈਪ ਕੀਤਾ ਗਿਆ ਸੀ। ਇਹ ਬੰਦਾ ਬਿਹਾਰ ਨੂੰ ਬਿਲੋਂਗ ਕਰਦਾ ਸੁਰਿੰਦਰ ਮਹਿਤੋਂ। ਇਹਦੇ ਕੋਲੋਂ 1 ਕਿਲੋ ਤੇ 200 ਗ੍ਰਾਮ ਜਿਹੜੀ ਅਫੀਮ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ।
ਓਕੇ ਜੀ, ਇਹ ਕਿੱਥੇ ਦਾ ਸਰ? ਇੱਥੇ ਲੋਕਲ ਕਿੱਥੇ ਰਹਿ ਰਿਹਾ ਹੈ?
ਇਹ ਲੋਕਲ ਜਿਹੜਾ ਨਹੀਂ ਰਹਿ ਰਿਹਾ, ਇਹਦਾ ਲੋਕਲ ਇਹ ਜਿਹੜਾ ਵਾ ਆਪਣਾ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਰਹਿ ਰਿਹਾ ਹੈਗਾ। ਉੱਥੋਂ ਇਹ ਸਪਲਾਈ ਕਰਦਾ ਸੀ ਸਾਡੇ ਗੁਰਾਇਆ, ਫਿਲੌਰ, ਫਗਵਾੜਾ, ਆਦਮਪੁਰ, ਇਹਨਾਂ ਸਾਈਡਾਂ ਤੇ ਇਹ ਅਫੀਮ ਜਿਹੜੀ ਉਹ ਸਪਲਾਈ ਹੁੰਦੀ ਸੀ। ਇਸ ਤੇ ਆਲਰੇਡੀ ਜਿਹੜੇ ਪਹਿਲਾਂ ਪ੍ਰੀਵੀਅਸ ਰਿਕਾਰਡ ਮੁਤਾਬਕ ਵੀ ਦੋ ਮੁਕੱਦਮੇ ਦਰਜ ਨੇ।
ਇਹ ਇਕੱਲਾ ਹੀ ਕਰਦਾ ਸੀ ਸਰ?
ਹਾਂ, ਇਹ ਇਕੱਲੇ ਦੇ ਇਨਫੋਰਮੇਸ਼ਨ ਸੀ, ਇਹ ਤੇ ਆਲਰੇਡੀ ਇਕੱਲੇ ਤੇ ਪਰਚੇ ਦਰਜ ਨੇ। ਇਹ ਅੱਗੇ ਜਿਹੜਾ ਸੀ ਉਹ ਇਕੱਲਾ ਜਿਹੜਾ ਅਫੀਮ ਲਿਆ ਕੇ ਅੱਗੇ ਵੇਚਦਾ ਸੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।